Good morning, students. Yesterday we had done Punjabi Bodhmala chapter eleven, ਬੀਮਾਰ ਦਾ ਹਾਲ, ਜਿਸ ਵਿੱਚ ਅਸੀਂ ਪੜ੍ਹਿਆ ਸੀ ਕਿ ਇੱਕ ਲਾਲਾ ਜੀ ਹਨ ਜਿਨ੍ਹਾਂ ਨੂੰ ਉੱਚੀ ਸੁਣਦਾ ਹੈ ਤੇ ਉਹਨਾਂ ਦੀ ਪਤਨੀ ਆਪਣੇ ਗੁਆਂਢੀ, ਯਾਨੀ ਕਿ ਪੰਡਿਤ ਜੀ ਜੋ ਬਿਮਾਰ ਹਨ, ਉਹਨਾਂ ਦਾ ਹਾਲ ਚਾਲ ਪੁੱਛਣ ਲਈ ਉਹਨਾਂ ਨੂੰ ਭੇਜਦੀ ਹੈ ਤੇ ਉਹਨਾਂ ਨੂੰ ਕੀ ਕੀ ਸਿਖਾ ਕੇ ਭੇਜਦੀ, ਉਹਨਾਂ ਦੀ ਆਪਾਂ ਵਾਰਤਾਲਾਪ ਪੜ੍ਹੀ ਸੀ। ਤੇ ਅੱਜ ਅਸੀਂ ਪੜ੍ਹਾਂਗੇ ਪੰਡਿਤ ਅਤੇ ਲਾਲਾ ਜੀ ਦੀ ਵਾਰਤਾਲਾਪ। ਤੇ ਕੱਲ੍ਹ ਅਸੀਂ ਪੜ੍ਹੀ ਸੀ ਪੰਡਿਤ ਸੋਰੀ ਲਾਲਾ ਜੀ ਅਤੇ ਉਹਨਾਂ ਦੀ ਪਤਨੀ ਦੀ ਵਾਰਤਾਲਾਪ। ਅੱਜ ਪੜ੍ਹਾਂਗੇ ਪੰਡਿਤ ਅਤੇ ਲਾਲਾ ਜੀ ਦੀ ਵਾਰਤਾਲਾਪ। ਤੇ ਜਦੋਂ ਲਾਲਾ ਜੀ ਪੰਡਿਤ ਜੀ ਦੇ ਘਰ ਆਏ ਤਾਂ ਲਾਲ ਪੰਡਿਤ ਜੀ ਲਾਲਾ ਜੀ ਨੂੰ ਦੇਖ ਕੇ ਸਿਰ ਮੱਥੇ 'ਤੇ ਹੱਥ ਰੱਖ ਕੇ ਬੋਲਦੇ ਹਨ ਕਿ ਆ ਗਿਆ ਮੇਰਾ ਸਿਰ ਖਾਣ ਵਾਸਤੇ, ਮੈਂ ਕੁਝ ਹੀ ਕਵਾਂਗਾ ਤੇ ਕੁਝ ਹੋਰ ਹੀ ਸੁਣੇਗਾ। ਤੇ ਕਮਰੇ ਵਿੱਚ ਪਹੁੰਚ ਕੇ ਲਾਲਾ ਜੀ ਬੋਲੇ, ਉਹਨਾਂ ਨੇ ਜਾਂਦੇ ਹੀ ਸਵਾਲ ਸ਼ੁਰੂ ਕਰ ਦਿੱਤੇ, ਤੁਹਾਡੀ ਬਿਮਾਰੀ ਦੀ ਖਬਰ ਸੁਣ ਕੇ ਬੜਾ ਦੁੱਖ ਹੋਇਆ, ਸਿਹਤ ਸਿਹਤ ਪਹਿਲੇ ਤੋਂ ਕੁਝ ਠੀਕ ਹੈ ਨਾ? ਪੰਡਿਤ ਜੀ ਨੇ ਚਿੜ ਕੇ ਕਿਹਾ, ਠੀਕ ਹੀ ਹੈ, ਮਰ ਰਿਹਾ। ਲਾਲਾ ਜੀ ਖੁਸ਼ ਹੋ ਕੇ ਬੋਲੇ, ਇਹ ਸੁਣ ਕੇ ਬੜੀ ਖੁਸ਼ੀ ਹੋਈ। ਹੁਣ ਖਾਣ ਪੀਣ ਲਈ ਡਾਕਟਰ ਨੇ ਕੀ ਕੁਝ ਦੱਸਿਆ ਹੋਵੇਗਾ, ਕੀ ਖਾਂਦੇ ਹੋ? ਪੰਡਤ ਜੀ ਨੇ ਹੋਰ ਜ਼ਿਆਦਾ ਚਿੜ ਕੇ ਕਿਹਾ, ਜ਼ਹਿਰ ਖਾਂਦਾ। ਲਾਲਾ ਜੀ ਬੋਲੇ, ਪਰਮਾਤਮਾ ਕਰੇ ਤੁਹਾਡੇ ਖਾਧਾ ਪੀਤਾ ਸਰੀਰ ਨੂੰ ਲੱਗੇ, ਅਤੇ ਹਾਂ, ਇਲਾਜ ਕਿਸ ਕਿਸ ਤੋਂ ਕਰਵਾ ਰਹੇ ਹੋ? ਪੰਡਤ ਜੀ ਦਾ ਗੁੱਸੇ ਨਾਲ ਬੁਰਾ ਹਾਲ ਸੀ। ਉਹਨਾਂ ਨੇ ਕਿਹਾ, ਯਮਰਾਜ ਤੋਂ। ਲਾਲਾ ਜੀ ਨੇ ਕਿਹਾ, ਬਸ ਬਸ, ਇਸ ਤੋਂ ਤਾਂ ਵੱਡਾ ਦੂਜਾ ਕੋਈ ਡਾਕਟਰ ਹੀ ਨਹੀਂ ਹੈ, ਉਸ ਤੋਂ ਇਲਾਜ ਕਰਾਉਂਦੇ ਰਹੋ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਘਰ ਵਾਲੀ ਨੇ ਤਾਂ ਇਹ ਤਿੰਨ ਸਵਾਲ ਸਿਖਾਏ ਸੀ, ਪਰ ਲਾਲਾ ਜੀ ਨੇ ਆਪਣੀ ਅਕਲ ਤੋਂ ਇੱਕ ਗੱਲ ਹੋਰ ਪੁੱਛ ਲਈ, ਹਵਾ ਪਾਣੀ ਬਦਲਣ ਅਤੇ ਕਿਸੇ ਦੂਜੀ ਥਾਂ ਕਿਉਂ ਨਹੀਂ ਚਲੇ ਜਾਂਦੇ? ਫਿਰ ਉਹਨਾਂ ਨੇ ਆਪਦੇ ਮਨੋਂ ਹੀ ਆਪਣੇ ਕੋ ਸਵਾਲ ਬਣਾ ਲਿਆ ਕਿ ਹਵਾ ਪਾਣੀ ਬਦਲਣ ਵਾਸਤੇ, ਯਾਨੀ ਕਿ ਇੱਥੋਂ ਤੁਸੀਂ ਕਿਤੇ ਹੋਰ ਚਲੇ ਜਾਓ, ਇੱਥੇ ਮਾਹੌਲ ਤੁਹਾਨੂੰ ਸਹੀ ਨਹੀਂ ਲੱਗ ਰਿਹਾ ਅਤੇ ਤੁਸੀਂ ਕਿਤੇ ਹੋਰ ਚਲੇ ਜਾਓ। ਤਾਂ ਪੰਡਿਤ ਜੀ ਨੇ ਆਪੇ ਤੋਂ ਬਾਹਰ ਹੋ ਕੇ, ਆਪੇ ਹੁੰਦਾ ਗੁੱਸੇ ਵਿੱਚ ਆ ਕੇ, ਬਹੁਤ ਜ਼ਿਆਦਾ ਗੁੱਸੇ 'ਚ ਆ ਕੇ, ਹਾਂਜੀ, ਜਹੰਨਮ ਜਾ ਰਿਹਾ। ਜਹੰਨਮ ਹੁੰਦਾ ਨਰਕ। ਲਾਲਾ ਜੀ ਨੇ ਸੋਚਿਆ, ਇਸ ਤੋਂ ਚੰਗੀ ਜਗ੍ਹਾ ਤਾਂ ਕੋਈ ਚੰਗੀ ਜਗ੍ਹਾ ਦਾ ਹੀ ਨਾਮ ਲਿਆ ਹੋਵੇਗਾ, ਕਿਉਂਕਿ ਉਹਨਾਂ ਨੂੰ ਉੱਚਾ ਸੁਣਦਾ ਸੀ ਅਤੇ ਜੋ ਵੀ ਸੁਣਦੇ ਉਹ ਉਲਟਾ ਹੀ ਜਵਾਬ ਦਿੰਦੇ ਸੀ। ਲਾਲਾ ਜੀ ਨੇ ਸੋਚਿਆ ਕਿ ਚੰਗੀ ਜਗ੍ਹਾ ਦਾ ਹੀ ਨਾਮ ਲਿਆ ਹੋਵੇਗਾ। ਬੜੇ ਉਤਸ਼ਾਹ ਨਾਲ ਲਾਲਾ ਜੀ ਬੋਲੇ, ਇਸ ਤੋਂ ਚੰਗੀ ਜਗ੍ਹਾ ਤਾਂ ਕੋਈ ਹੈ ਹੀ ਨਹੀਂ, ਮੈਂ ਪ੍ਰਾਰਥਨਾ ਕਰਦਾ ਕਿ ਤੁਸੀਂ ਜਲਦੀ ਤੋਂ ਜਲਦੀ ਠੀਕ ਹੋ ਜਾਵੋ। ਇਹ ਕਹਿ ਕੇ ਫਿਰ ਆਉਣ ਦਾ ਵਾਅਦਾ ਕਰਕੇ ਚਲੇ ਗਏ। Students, read this chapter very carefully. Thank you.